ਹਾਂ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਚੋਬਰਾਂ ਦੇ? Kabutar Kabutar ਠੀਕ ਹੋਣਗੇ, ਘਰ ਪਰਿਵਾਰ ਸੈੱਟ ਹੋਣਗੇ ਜੀ। ਤੇ ਅੱਜ ਤੜਕੇ ਤੜਕੇ ਜੀ ਚੱਕ ਲਈ ਦਨਾਲੀ ਜੀ, ਤਿੰਨਾਂ ਬੇਰੀਆਂ ਚੋਂ ਇੱਕ ਬੇਰੀ ਦਾ ਫਾਂਚਾ ਡਾ ਦੇਣਾ ਜੀ, ਇੱਕ ਵੱਢ ਦੇਣੀ ਆ ਜੀ ਟਾਹਣੀ ਟੂਣੀ ਇੱਕ ਦੀ, ਕਿਉਂਕਿ ਬੱਕਰੀਆਂ ਨੂੰ ਪਾਇਆ ਨਹੀਂ ਤੜਕੇ ਦਾ ਕੁਝ ਆ। ਪੱਠੇ ਛੋਟੇ ਆ, ਗਾਵਾਂ ਨੂੰ ਮਸਾਂ ਪੈਂਦੇ ਆ, ਤੇ ਅੱਜ ਬੱਕਰੀਆਂ ਨੂੰ ਪਾਉਣੇ ਆ। ਤੇ ਬਾਕੀ ਧੁੱਪ ਧੁੱਪ ਨਿਕਲਦੀ ਸਕੀਮ ਬਣਦੀ ਪਈ, ਚਾਨਣ ਜਿਹਾ ਹੁੰਦਾ ਪਿਆ। ਤੇ ਉਧਰ ਗਗਨ ਲੱਗਿਆ ਪਿਆ ਜੀ ਖਾਲਾ ਸਵਾਰਨ, ਪਾਣੀ ਦੀ ਵਾਰੀ ਆ ਕੱਲ ਨੂੰ ਉਹਦੀ ਵੀ। ਤੇ ਆ ਵੱਢ ਦਈਏ ਜੀ ਇੱਕ ਇਹਨਾਂ ਚੋਂ ਪਸੰਦ ਕਰਕੇ ਡਾਹਣਾ, ਫਿਰ ਬੱਕਰੀਆਂ ਨੂੰ ਪਾਈ ਵੱਲ ਜਾ ਕੇ ਤੇ ਫਿਰ ਕਬੂਤਰਾਂ ਵੱਲ ਜਾਂਦੇ ਆ। ਲਓ ਜੀ, ਵੱਢ ਲਿਆ ਡਾਹਣਾ ਤਾਂ ਹੁਣ 4x4 ਲਾ ਕੇ ਜੀ ਖਿੱਚ ਲਈਏ ਤਾਂਹ ਨੂੰ, ਵੱਢ ਕੇ ਲੈ ਚਲੀਏ ਬੱਕਰੀਆਂ ਵਾਸਤੇ ਜੀ। ਬੱਕਰੀਆਂ ਬੈਂ ਬੈਂ ਕਰਨ ਲੱਗੀਆਂ ਨਹੀਂ ਅੱਜ ਤਾਂ, ਬੈਠੀਆਂ ਟੌਰ ਨਾਲ, ਉਹਨਾਂ ਨੂੰ ਪਤਾ ਵੀ ਆਪੇ ਬਲੌਗਰ ਸਾਹਿਬ ਵੱਢ ਕੇ ਲਿਆ ਕੇ ਪਾ ਦੇਣਗੇ। ਲਓ ਜੀ, ਤੇ ਇੱਧਰੋਂ ਲਿਆਣ ਕੇ ਵੱਢ ਕੇ ਪਾਤਾ ਜੀ ਬੱਕਰੀਆਂ ਨੂੰ। ਤੇ ਹੁਣ ਚੱਲਦੇ ਆਂ ਜੀ ਕਬੂਤਰਾਂ ਵਾਲੇ ਪਾਸੇ। ਰਾਤ ਛਤਰੀ ਲਾਈ ਨਹੀਂ, ਉਵੇਂ ਲੱਗੀ ਪਈ ਆ ਛਤਰੀ ਆਪਣੀ, ਇਹਨੂੰ ਵੀ ਜਾ ਕੇ ਲਾਉਣੇ ਆ ਜੀ। ਠੀਕ ਆ ਚੋਬਰੋ, ਤੇ ਬਾਕੀ ਚੱਲਦੇ ਆ ਜੀ ਪਰਲੇ। ਉਹ ਡਿੱਗ ਪਏ ਸੀ ਇੱਥੇ ਕੰਡਿਆਂ 'ਚ, ਹੋਰ ਸੂਲਾਂ ਖੁੱਭ ਜਾਣੀਆਂ ਸੀ ਚੱਤੜਾਂ ਤੇ। ਉਹ ਪੈਰ 'ਚ ਖੁੱਭ ਗਈ, ਰਬੜ ਦੇ ਬੂਟ ਆ। ਤੇ ਲਓ ਜੀ, ਚੱਲੀਏ ਕਬੂਤਰਾਂ ਵਾਲੇ ਪਾਸੇ। ਇੱਧਰ ਗਾਵਾਂ ਗੂਵਾਂ ਓਕੇ ਰਿਪੋਰਟ ਆ, ਆਪਾਂ ਵੀ ਫੁੱਲ ਓਕੇ ਰਿਪੋਰਟ ਆ ਜੀ। ਠੀਕ ਆ ਜੀ, ਚੱਲਦੇ ਆ ਕਬੂਤਰਾਂ ਕੋਲੇ, ਫਿਰ ਤੁਹਾਨੂੰ ਕਬੂਤਰ ਵਿਖਾਉਣੇ ਆ ਜੀ ਜਾ ਕੇ। ਲਓ ਜੀ, ਚੱਕ ਲਈ ਕਬੂਤਰਾਂ ਵਾਲੇ ਖੁੱਡੇ ਦੀ ਚਾਬੀ ਜੀ ਪਰਲੇ ਘਰੋਂ, ਤੇ ਹੁਣ ਖੋਲੀਏ ਜੀ ਕਬੂਤਰਾਂ ਵਾਲਾ ਖੁੱਡਾ ਤੇ ਨਾਲੇ ਕਬੂਤਰ ਕਬਾਤਰ ਵਿਖਾਈਏ। ਅੱਜ ਧੁੱਪ ਨਿਕਲਣ ਦੇ 100 ਚੋਂ 50% ਚਾਂਸ ਆ, ਕਦੇ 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 ਸੂਰਜ ਬਾਹਰ ਆ ਜਾਂਦਾ ਬੱਦਲਾਂ ਚੋਂ, ਕਦੇ ਆਉਂਦਾ ਨਹੀਂ। ਕੱਲ ਤਾਂ ਬਈ ਧੁੱਪ ਨਿਕਲ ਆਉਂਦੀ ਹੈ ਤੇ ਕਦੇ ਨਿਕਲਦੀ ਨਹੀਂ, ਚਲੋ ਆਪਣੇ ਆਪ ਹੀ ਨਿਕਲਦੀ ਹੈ। ਠੀਕ ਹੈ ਜੀ, ਤੇ ਇਧਰ ਆਪਾਂ ਕਬੂਤਰਾਂ ਵਾਲੇ ਖੁੱਡੇ ਦਾ ਗੇਟ ਖੋਲ ਦਈਏ ਜੀ। ਕਿਆ ਬਾਤਾਂ ਨੇ। ਆਓ ਸੱਚ, ਦੂਜੇ ਕਮਰੇ ਦੀ ਚਾਬੀ ਲਈ ਜੰਨਾ। ਆਹ ਲਓ ਜੀ, ਆਹ ਚਾਬੀ ਹੈ, ਚਾਬੀ ਵਿਖਾ ਦਿੰਨਾ ਜੀ ਮੈਂ ਤੁਹਾਨੂੰ। ਆਹ ਲੱਗਦੀ ਹੈ ਜੀ ਸਾਡੇ ਤਾਲੇ ਨੂੰ ਚਾਬੀ, ਬਾਹਰੋਂ ਇੰਪੋਰਟ ਕਰਾਈ ਹੈ ਅਮਰੀਕਾ ਚੋਂ ਜੀ। ਲਓ ਜੀ, ਖੋਲਤਾ ਗੇਟ ਜੀ, ਤਾਲਾ ਖੋਲਤਾ ਜੀ। ਇੱਕ ਮਿੰਟ ਜੀ, ਟੰਗ ਲਈਏ ਤਾਲਾ। ਸਤਨਾਮ ਸ਼੍ਰੀ ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਮਿਹਰ ਰੱਖੀਂ। ਲਓ ਜੀ, ਖੋਲ ਦਈਏ ਖੁੱਡਾ ਹੁਣ, ਇੱਕ ਮਿੰਟ। ਲਓ ਜੀ, ਖੋਲ ਲਿਆ ਖੁੱਡਾ ਜੀ ਕਬੂਤਰਾਂ ਵਾਲਾ, ਕਿਆ ਬਾਤ ਆ। 1x ਤੇ ਕਰ ਲਈਏ ਕੇਰਾਂ। ਲਓ ਜੀ, ਖੋਲ ਲਿਆ ਕਬੂਤਰਾਂ ਵਾਲਾ ਖੁੱਡਾ ਜੀ। ਪਹਿਲਾਂ ਤਾਂ ਅੰਦਰਲੀ ਲੜ ਜਗਾਈਏ, ਬਾਹਰਲੀ ਬੁਝਾ ਕੇ ਫਿਰ ਵੀਡੀਓ ਬਣਾਵਾਂਗੇ। ਵਲੌਗ ਵੀ ਬਣਾਉਣਾ ਜ਼ਰੂਰੀ ਹੈ ਜੀ, ਐ ਵਲੌਗ ਬਣਦਾ ਨਹੀਂ ਜੀ। ਆਹ ਤਾਰ ਆ ਜੀ, ਇਹ ਤਾਰ ਸੰਭਲ ਕੇ ਲਾਉਣੀ ਪੈਂਦੀ ਹੈ ਜੀ, ਕਿਤੇ ਉਹ ਨਾ ਹੋਵੇ ਕਰੰਟ ਲੱਗ ਜਾਈਏ ਜੀ, ਮਰਜ਼ੀ ਹੈ ਇੱਥੇ ਜੀ। ਲਓ ਇੱਕ ਮਿੰਟ ਜੀ, ਪਟਾਕੇ ਨਾ ਪਵਾ ਦਈਏ, ਤਾਰਾਂ ਨਾ ਜੋੜ ਦਈਏ ਜੀ, ਮੈਂ ਕੇਰਾਂ ਤਾਰਾਂ ਲਾ ਲਾਂ ਬੋਰਡ 'ਚ। ਲਓ ਜੀ, ਤੇ ਇੱਧਰ ਆਹ ਰੱਤੀ ਦੇ ਆਂਡੇ ਲਵਾਊਗਾ ਜੀ, ਇਹਨੂੰ ਅੱਜ ਆਲ੍ਹਣਾ ਬਣਾ ਕੇ ਦੇਣਾ ਇੱਥੇ। ਠੀਕ ਆ ਬਈ, ਤੇ ਉਧਰ ਉਹ ਜੋੜੀ ਵੀ ਮੇਰੇ ਖਿਆਲ ਚ ਲਾਉਣ ਵਾਲੀ ਆਂਡਾ, ਇੱਕ ਉਹ ਜੋੜੀ ਨੇ ਲਾਉਣਾ ਜੀ। ਬਸ ਆ ਇੱਕ ਇੱਕ ਵਾਰੀ ਆਂਡੇ ਲਵਾਉਣੇ ਆ ਤੇ ਮੁੜ ਕੇ ਜੀ ਜਾਂ ਤਾਂ ਕਬੂਤਰੀਆਂ ਨੂੰ ਅੱਡ ਕਰ ਦਾਂਗੇ ਪਿੰਜਰੇ 'ਚ ਜਾਂ ਕੋਈ ਹੋਰ ਸਕੀਮ ਲਾਵਾਂਗੇ। ਵੇਖੋ ਬਾਕੀ ਕੀ ਬਣਦਾ ਕੀ ਨਹੀਂ, ਉਹ ਬਾਅਦ ਦੀਆਂ ਗੱਲਾਂ। ਇੱਧਰ ਕਬੂਤਰੀ ਨੇ ਆਂਡਾ ਲਾਇਆ ਕਿ ਨਹੀਂ? ਹਜੇ ਤੱਕ ਨਹੀਂ ਲਾਇਆ। ਜਿਹੜੀ ਇੱਕ ਵਿਚਾਰੀ ਤਾਂ ਕੱਲ ਫੁੱਟ ਗਿਆ ਸੀ ਅੰਡਾ, ਪਤਾ ਨਹੀਂ ਕਿਵੇਂ ਟੁੱਟਿਆ ਕਿਵੇਂ ਨਹੀਂ। ਤੇ ਬਾਕੀ ਓਕੇ ਦੀ ਰਿਪੋਰਟ ਆ ਜੀ। ਦਾਣੇ ਦੂਣੇ ਪਏ ਆ ਚੋਬਰਾਂ ਨੂੰ, ਮੈਂ ਰਾਤ ਮਤਲਬ ਫਾਲਤੂ ਪਾ ਦਿੱਤਾ, ਖਾਂਦੇ ਨਹੀਂ ਇਹ। ਇਹ ਇਕੱਲੇ ਛੋਲੇ ਛੋਲੇ ਖਾਂਦੇ ਆ ਜੀ, ਕਣਕ ਨਹੀਂ ਖਾਂਦੇ। ਤੁਸੀਂ ਇਕੱਲੇ ਛੋਲੇ ਛਾਲੇ ਨਾ ਖਾਇਆ ਕਰੋ ਜੀ, ਕਣਕ ਵੀ ਪਾਉਣਾ ਮੈਂ ਨਾਲ, ਕਣਕ ਦਾ ਵੀ ਰੇਟ ਬਹੁਤ ਜ਼ਿਆਦਾ, ਕਣਕ ਵੀ ਖਾਇਆ ਕਰੋ ਜੀ। ਤੇ ਬਾਕੀ ਓਕੇ ਦੀ ਰਿਪੋਰਟ ਹੈ।
ਤੇ ਆ ਉਹ ਕਬੂਤਰ ਵੀ ਸਿਰਾ ਜੀ, ਆਹ ਵੀ ਸਿਰਾ, ਓਕੇ ਦੀ ਰਿਪੋਰਟ ਆ। ਬਾਕੀ ਚੱਲਦੇ ਆ ਜੀ ਹੁਣ ਬਾਹਰਲੇ ਪਾਸੇ, ਧੁੱਪ ਨਿਕਲਿਆ ਜੀ ਤਾਂ ਬੱਚੇ ਜਿਹੜੇ ਦੋ ਕਾ ਹੈਗੇ ਆ ਬਾਹਰ ਕੱਢ ਦਾਂਗੇ ਛਤਰੀ ਤੇ, ਚੱਲ ਛਤਰੀ ਤੇ ਤਾਂ ਗਿੱਝ ਜਾਣਗੇ ਤੇ ਨਾਲ ਡਾਲ ਡੂਲ ਦੇਵਾਂਗੇ। ਬਾਕੀ ਜੀ ਮੈਨੂੰ ਤਾਂ ਨਹੀਂ ਲੱਗਦਾ ਅੱਜ ਧੁੱਪ ਨਿਕਲੂਗੀ, ਬਾਹਰਲੇ ਬਲਬ ਤਾਂ ਬੁਝਾ ਤੇ ਰਾਤ ਛਤਰੀ ਲੱਗੀ ਰਹਿ ਗਈ ਸੀ। ਤੇ ਹੁਣ ਚੱਲਦੇ ਆ ਜੀ ਪਰਲੇ ਘਰੇ, ਠੀਕ ਆ ਬਈ। ਗਾਵਾਂ ਨੂੰ ਪਾਣੀ ਪੂਣੀ ਪਿਆਉਣੇ ਆ ਜਾ ਕੇ ਤੇ ਕੋਈ ਨਾ ਕੋਈ ਕੰਮ ਵਿੱਢਦੇ ਆ ਅੱਜ ਫਿਰ ਕਬੂਤਰਾਂ ਵਾਲੇ ਖੁੱਡੇ 'ਚ ਕੋਈ ਨਾ ਕੋਈ ਐਕਸਪੈਰੀਮੈਂਟ ਕਰਦੇ ਆ ਜੀ। ਐਵੇਂ ਤਾਂ ਫਿਰ ਤੁਹਾਨੂੰ ਪਤਾ ਬਲੌਗ ਨਹੀਂ ਬਣਨਾ, ਤਾਂ ਕਰਕੇ ਜੀ। ਤੇ ਸੱਚ ਉਹ ਦੇਖੋ ਜੀ, ਐਂ ਲੱਗਦਾ ਸੈਂਟਰ ਲੌਕ, ਇਹਨੂੰ ਕਹਿੰਦੇ ਜੀ ਫਿੰਗਰਪ੍ਰਿੰਟ ਲੌਕ। ਪਹਿਲਾਂ ਇੱਥੇ ਫਿੰਗਰ ਲਾਉਣੀ ਪੈਂਦੀ ਹੈ ਜੀ ਇਸ ਚੀਜ਼ ਤੇ, ਵਿਚਾਲੇ ਕਰਕੇ ਲਾਓ ਜੀ, ਹੁਣ ਖੁੱਲੂਗਾ ਇਹ। ਆਹ ਕਰ ਦਈਏ ਬਾਲੇ ਪਾਸੇ, ਆਹ ਵੀ ਕਰ ਦਈਏ ਪਾਸੇ ਜੀ। ਲਓ ਜੀ, ਬਾਲੇ ਬੂਲੇ ਕਰਤੇ ਪਾਸੇ, ਇਹਨੂੰ ਗੱਟੇ ਨੂੰ ਵੀ ਪਾਸੇ ਕਰ ਦਈਏ। ਹੁਣ ਖੋਲ ਦਈਏ ਜੀ ਗੇਟ। ਕਿਆ ਬਾਤਾਂ ਨੇ ਵਾਹਿਗੁਰੂ। ਇਧਰ ਆਪਣੀ 15 ਕਰੋੜ ਵਾਲੀ ਗੱਡੀ ਖੜੀ, ਕੋਈ ਨਹੀਂ ਖੜੀ, ਰਹਿਣ ਦੋ। ਲਓ ਜੀ, ਤੇ ਹੁਣ ਆਹ ਜਿਹੜੀਆਂ ਛਤਰੀ ਆ ਇਹਦੇ ਤੇ ਜੀ ਆਹ ਕੱਪੜੇ ਦੇ ਉੱਤੇ ਨੀਲਾ ਕੱਪੜਾ ਸਿਉਂ ਦੇਣਾ ਜੀ ਡਬਲ, ਕਿਉਂਕਿ ਆਹ ਕੱਪੜਾ ਯਾਰ ਹੋਰ ਹੀ ਹੋ ਗਿਆ ਮਿੱਟੀ ਰੰਗਾ ਜਿਹਾ, ਮਤਲਬ ਪਤਾ ਨਹੀਂ ਲੱਗਦਾ ਛਤਰੀ ਦਾ ਉੱਤੋਂ ਕਬੂਤਰਾਂ ਨੂੰ, ਤਾਂ ਕਰਕੇ ਜੀ। ਵੈਸੇ ਛਤਰੀ ਮਜ਼ਬੂਤ ਆ, ਉਹਦੇ ਨਾਲੋਂ ਭਾਰੀ ਆ ਇਹ। ਤੇ ਉਹਦੇ ਤੇ ਆਹ ਨੀਲਾ ਕੱਪੜਾ ਲੱਗਿਆ, ਉਹੋ ਜਿਹਾ ਛਤਰੀ ਤੇ ਲਾ ਦਈਏ ਜੀ ਇਹਦੇ ਤੇ ਵੀ। ਤੇ ਇਹਦੇ ਥੱਲੇ ਗੱਟਾ ਨਹੀਂ ਸਿਉਂਇਆ, ਤਾਂ ਕਰਕੇ ਫਿਰ ਮੈਂ ਕਿਹਾ ਵੀ ਇਹਨੂੰ ਕਾਹਦੇ ਵਾਸਤੇ ਵੱਟਣਾ, ਇਹਦੇ ਉੱਤੇ ਸਿਉਂ ਦਾਂਗੇ। ਅੱਜ ਆਹ ਕੰਮ ਕਰਦੇ ਹਾਂ ਜੀ, ਅੱਜ ਛਤਰੀਆਂ ਦੇ ਕੱਪੜੇ ਸਿਉਣੇ ਆ। ਨਾਲੇ ਜਿਹੜੀ ਐਸ ਅੰਦਰ ਛਤਰੀ ਪਈ ਆ ਉਹਦੇ ਤੇ ਵੀ ਸਿਉਂ ਦਾਂਗੇ ਕੱਪੜਾ ਜੀ। ਜਿਹੜੇ ਪੁਰਾਣੇ ਵਲੌਗ ਵੇਖਦੇ ਆ ਉਹਨਾਂ ਨੂੰ ਤਾਂ ਪਤਾ ਵੀ ਐਸ ਅੰਦਰ ਕਿਹੜੀ ਛਤਰੀ ਪਈ ਆ, ਆਪਣੀ ਪੁਰਾਣੀ ਛਤਰੀ ਪਈ ਆ ਜੀ ਐਸ ਅੰਦਰ, ਜਿਹੜੀ ਆਪਾਂ ਪਹਿਲਾਂ ਪਹਿਲਾਂ ਕਬੂਤਰ ਲਿਆਂਦੇ ਸੀ ਉਦੋਂ ਦੀ ਰੱਖੀ ਸੀ। ਤੇ ਬਾਕੀ ਜੀ ਹੁਣ ਗਾਵਾਂ ਨੂੰ ਪਾਣੀ ਪੂਣੀ ਪਿਆ ਦਈਏ ਜੀ। ਤੇ ਧੁੱਪ ਚਾਨਣ ਜਿਹਾ ਨਿਕਲਦਾ ਹੁੰਦਾ, ਮਤਲਬ ਧੁੱਪ ਨਿਕਲੂਗੀ। ਲਓ ਜੀ, ਤੇ ਇੱਧਰ ਆਪਣੇ ਕੁੱਕੜ ਵੀ ਚੈੱਕ ਕਰ ਲਓ ਜੀ, ਕਿਆ ਬਾਤਾਂ ਨੇ। ਮੈਨੂੰ ਲੱਗਦਾ ਗੁਰਪ੍ਰੀਤ ਆ ਗਿਆ ਜੀ, ਆਇਆ। ਲਓ ਜੀ, ਕਹਿੰਦੇ ਕੌਣ ਆ ਗਿਆ ਜੀ? ਕਹਿੰਦੇ ਗੁਰਪ੍ਰੀਤ ਆ ਗਿਆ ਜੀ, ਗੁਰਪ੍ਰੀਤ। ਲਓ ਜੀ, ਇਹ ਕਰਤਾ ਕੰਮ ਵਾੜਦੇ ਵਾੜਦੇ, ਜਸ਼ਨ ਨਹੀਂ ਆਇਆ, ਉਹ ਤਾਂ ਆਨਲਾਈਨ ਬੈਠਾ ਹੁਣ ਇਸ ਟਾਈਮ ਤੇ। ਤੇ ਲਓ ਜੀ, ਕਹਿੰਦੇ ਚੋਬਰ ਆ ਗਿਆ, ਇੱਕ ਹੀ ਆਇਆ, ਦੂਜਾ ਆਇਆ ਨਹੀਂ ਜੀ, ਕੋਈ ਕੰਮ ਧੰਦੇ ਬਿਜੀ ਹੋਣਾ ਚੋਬਰੋ ਵੀ। ਤੇ ਬਾਕੀ ਜੀ ਧੁੱਪ ਨਿਕਲਦੀ ਆਉਂਦੀ ਹੈ, ਚਾਨਣ ਜਿਹਾ ਹੋਈ ਜਾਂਦਾ ਹੁੰਦਾ, ਦੇਖੋ ਜੀ ਕਿਆ ਬਾਤਾਂ ਨੇ।
ਸਾਡੇ ਘਰੋਂ ਚਾਦਰ ਚੱਕ ਲਿਆਉਂਗਾ ਮੈਂ, ਇੱਥੇ ਰੂੜਿਆਂ ਚ ਆਇਆ ਸੀਗਾ।
ਕੌਣ ਆ ਜਸ਼ਨ?
ਜਸ਼ਨ।
ਉਹ ਕੰਮ ਤੇ ਆਊਗਾ ਤੇ ਮੋਟਰਸਾਈਕਲ ਤੇ।
ਮੋਟਰਸਾਈਕਲ। ਹੋਰ ਕਿਵੇਂ ਬਾਈ ਜੀ?
ਘੈਂਟ ਆ ਬਾਈ ਜੀ, ਵਿਖਾਓ ਜੀ ਜਸ਼ਨ ਦਾ ਨੰਬਰ। ਲਓ ਜੀ, ਕਿਆ ਬਾਤਾਂ ਨੇ, ਲਾਈਵ ਹੋਈ ਆ। ਤੇ ਇੱਧਰ ਆ ਗਿਆ ਜੀ ਮੋਟਰਸਾਈਕਲ, ਚੈੱਕ ਕਰੋ ਚੋਬਰ ਦਾ। ਆਹ ਲੈ ਕੇ ਜਾਣਾ ਸੀ ਉਦਣ ਆਪਾਂ ਯਾਰ, ਜਿੱਦਣ ਮਨਪ੍ਰੀਤ ਬਾਈ ਕੋਲੇ ਗਏ।
ਓਏ ਮੈਂ ਰੂੜਿਆਂ 'ਚ ਰੋਟੀ ਫੜਾਉਣ ਆਇਆ ਸੀ ਬੁੜੇ ਦੀ, ਤੇ ਚਾਦਰ ਹੀ ਲਿਆ ਯਾਰ, ਮੈਂ ਜਗਸੀਰ ਕੋਲੇ ਖੜਾ।
ਸਾਲਾ ਬੁੜਾ ਕਹੀ ਜਾਂਦਾ,
ਬੁੜਾ ਹੀ ਆ ਨੇ ਆਪਾਂ।
ਫਾਦਰ ਸਾਹਿਬ ਕਿਹਾ ਕਰ। ਤੇ ਲਓ ਜੀ, ਕਿਆ ਬਾਤਾਂ, ਇੱਧਰ ਆ ਚੋਬਰ ਦਾ ਮੋਟਰਸਾਈਕਲ ਆਈ ਤੇ ਇੱਧਰ ਧੁੱਪ ਨਿਕਲਦੀ ਆਉਂਦੀ ਹੈ।
ਲਓ ਜੀ, ਇੱਧਰ ਚੋਬਰਾ ਦਾ ਚੈਨਲ 2 ਬ੍ਰਦਰਸ ਤੇ ਲਾਈਵ ਹੁੰਨੇ ਆ ਜੀ ਆਪਾਂ, ਠੀਕ ਹੈ ਚੋਬਰੋ, ਕਿਉਂਕਿ ਇਹਨਾਂ ਦਾ ਵਾਚ ਟਾਈਮ ਕੰਪਲੀਟ ਕਰਨਾ, ਕਹਿੰਦੇ ਵਿਊ ਨਹੀਂ ਆਉਂਦੇ। ਮੈਂ ਚੱਲ ਕੀ ਤਾਂ ਲਾਈਵ ਹੋ ਕੇ ਦੇਖ ਲਈਏ, ਆਉਣ ਲੱਗ ਜਾਣਾ ਤਾਂ ਕਰਕੇ ਜੀ। ਤੇ ਬਾਕੀ ਓਕੇ ਦੀਆਂ ਰਿਪੋਰਟਾਂ ਜੀ। ਤੇ ਇਹਨਾਂ ਨੇ ਨਵਾਂ ਚੈਨਲ ਖੋਲ੍ਹਿਆ ਸੀ, ਇਹ ਕਹਿੰਦੇ ਪ੍ਰਮੋਸ਼ਨ ਕਰਦੇ। ਮੈਂ ਮੇਰੇ ਕਿਹੜਾ ਲੱਖਾਂ 'ਚ ਵਿਊ ਆਉਂਦੇ ਆ, ਜਿੰਨੇ ਕੁ ਆਉਂਦੇ ਉਨੇ ਕੀ ਠੀਕ ਆ ਜੀ। ਮੈਂ ਚੱਲ ਵਲੌਗ 'ਚ ਵਿਖਾ ਦਿੰਦੇ ਆ। ਤੇ ਬਾਕੀ ਲਾਈਵ ਹੀ ਹਾਂ ਹਾਂ, ਇੱਕ ਜਣਾ ਰਹਿ ਗਿਆ ਜੀ।
ਇੱਕ ਜਣਾ ਹੀ ਰਹਿ ਗਿਆ, ਇੱਕ ਜਣਾ ਹੀ ਰਹਿ ਗਿਆ ਓਏ।
ਇੱਧਰ ਮੈਂ ਲਓ ਜੀ, ਇੱਧਰ ਜਸ਼ਨ ਚੋਬਰ ਵੀ ਆ ਗਿਆ ਸੀ ਜੀ। ਕਿਉਂ ਬੇਟਾ ਕਿਉਂ ਥਾਂ ਪੜਦਾ, ਕਿਉਂ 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 ਜੀ? ਇੱਕ
4x4 ਆ ਪੁੱਤ, 4x4।
4x4 ਲਾਈ ਜਾਂਦਾ। ਚਕਾਈ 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 ਇਹਨੂੰ, ਚਕਾ ਅੱਗੋਂ। ਰੱਬ ਓਏ ਆਏ ਨਹੀਂ, ਰੱਬ ਵੱਲ ਖੜਾ ਕਰਦੇ, ਰੱਬ ਵੱਲ ਨੂੰ ਆਏ ਨਹੀਂ।
ਤਾਂ ਜਗਾ ਤਾਂ ਜਗਾ।
ਮੈਂ ਅੱਗੇ ਹੁੰਨਾ, ਅੱਗੇ ਹੁੰਨਾ, ਅੱਗੇ ਹੁੰਨਾ
ਉਹ ਮੈਨੂੰ ਆਧਾਰ ਆਇਆ ਗੁਰਪ੍ਰੀਤ ਓਏ।
ਆ। ਨਹੀਂ ਹੁਣ ਚਕਾ, ਖੜ ਜਾ ਖੜ ਜਾ।
ਟੁੱਟ ਜੂ ਐ ਮੋਟਰਸਾਈਕਲ,
ਓਏ ਦੋਨੇ ਬਰਾਬਰ ਕਰਕੇ ਚਕਾਓ ਸਲੋ।
ਟੁੱਟ ਜੂ ਓਏ ਮੋਟਰਸਾਈਕਲ।
ਓਏ ਕਲੈਪ ਪਾਇਓ, ਚੱਲੂਗੀ ਬਹੁਤ।
ਰਹਿਣ ਦੇ, ਉਹ ਨਹੀਂ ਬੰਦੇ ਅਸੀਂ।
ਆਪਣੇ ਵਾਲਾ ਯਕੀਨ ਦਾ ਨਹੀਂ ਬਾਈ, ਬਾਈ ਇਹਦੀਆਂ ਕਲੱਚ ਪਲੇਟਾਂ ਨਹੀਂ ਪਾਂਗਾ, ਇਹਦੀਆਂ ਪਾਂਗਾ ਹੁੰਗਾ। ਇਹ ਯਕੀਨ ਦਾ, ਇਹ ਨਹੀਂ ਯਕੀਨ ਦਾ।
ਉਹ ਨਹੀਂ ਮਜ਼ਾਕ ਨਹੀਂ ਯਾਰ, ਸੱਚੀ ਰੀਲ ਉਹ ਚੱਲੂਗੀ। ਉਹ ਨਹੀਂ ਓਏ ਹੌਲੀ ਹੌਲੀ ਚਕਾਇਓ, ਮੈਂ ਸਲੋ।
ਆ ਯਕੀਨ ਦਾ, ਯਕੀਨ ਦਾ ਨਹੀਂ ਮੈਂ
ਰਹਿਣ ਦੇ ਭਰਾ, ਮੋਟਰਸਾਈਕਲ ਕਵਾੜ ਹੋ ਜੂ।
ਓਏ ਇੱਕ ਵਾਰੀ
ਅੱਗੇ ਖੰਡਿਆ ਦਾ
ਚੱਲ ਟਿਕਾ ਕੇ ਦੇਖਦਾ ਮੈਂ, ਚੈਨ ਨਾ ਟੁੱਟ ਜੇ, ਚੈਨ
ਹਾਂ ਵਿਊ ਆਉਣ ਲੱਗ ਜਾਣਗੇ। ਆ ਬਰਾਬਰ ਕਰਕੇ, ਬਰਾਬਰ ਕਰਕੇ ਚਕਾਓ ਫਿਰ,
ਮੁੱਕ ਗਿਆ ਕਿ
ਜਾਂ ਤਾਂ ਬਰਾਬਰ ਕਰਕੇ ਚਕਾਓ ਫਿਰ। ਨਹੀਂ ਯਾਰ
ਮੈਂ ਕਿਹਾ ਠੰਡਾ ਹੋ ਗਿਆ ਨਾ ਹੀ ਬੰਦ ਹੋ ਗਿਆ।
ਆਓ ਪਿੱਛੇ ਕਰੋ, ਪਿੱਛੇ
ਇਹ ਅੱਗੋਂ ਸਾਰਾ ਹਿੱਲਣਾ ਮੋਟਰਸਾਈਕਲ ਭਰਾਵਾ।
ਮਾੜਾ ਜਿਹਾ ਹੀ ਚਕਾਉਣਾ।
ਮੈਂ ਚਕਾ ਦਿੱਤਾ ਦੋ ਵਾਰੀ।
ਚੱਲ ਮਾੜਾ ਜਿਹਾ ਟਿਕਾ ਦਿੰਦੇ ਆ।
ਓਏ ਇੱਕੋ ਜਿਹੇ ਚਕਾ। ਓਏ ਖੜ ਜਾ, ਫੱਟੀ ਅੜ ਗਈ, ਫੱਟੀ ਫੱਟੀ। ਕੱਲ ਮੈਂ ਇੱਥੇ ਮਿੱਟੀ ਸਾਫ਼ ਕੀਤੀ ਸੀ।
ਟੱਟੀ ਕਿਹਦੀ ਟੱਟੀ?
ਇਹ ਫੱਟੀ ਟੱਟੀ ਨਹੀਂ ਸਾ। ਖੜ ਜਾ ਖੜ ਜਾ, ਮੈਂ ਰੀਲ ਬਣਾ ਲਾ ਇੱਕ ਮਿੰਟ।
ਤਿੰਨ ਤੇ ਸਾਲਾ ਬਾਣਾ
ਮੈਂ ਜੀ ਲਓ ਜੀ, ਚੱਲੇ ਆ ਚੋਬਰ ਹੁਣੀ।
ਤੇ ਤੂੰ ਮੇਰੇ ਵਾਲੇ ਤੇ ਲਾਇਆ।
ਤੇ ਸੱਚ ਓਏ ਚੱਲ ਜਾਣ ਦੋ ਜੀ, ਪਿੱਛੋਂ ਆਵਾਜ਼।
ਆਇਆ ਆਇਆ, ਛੇਤੀ ਆਇਆ, ਉਹਨੇ ਡੀਕਦਾ।
ਨਹੀਂ ਨਹੀਂ ਚੱਲ ਜਾਓ ਜਾਓ। ਓਏ ਮੈਂ ਵੀ ਚੱਲਦਾ ਨਾਲ, ਮੈਂ ਵੀ ਚੱਲਦਾ। ਖੜ ਜਾਓ ਜੀ, ਗੇਟ ਲਾ ਜਾਵਾਂ ਮੈਂ ਵੀ। ਇਹ ਖੇਤ ਚੱਲੇ ਆ, ਪਰ ਜਾਓ ਯਾਰ, ਜਾਓ ਜਾਓ। ਮੈਂ ਬੁਲਾ ਓਏ ਜਾ ਵੜੋ ਓਏ। ਲਓ ਜੀ, ਤੇ ਇੱਥੇ ਅਸੀਂ
ਓ ਓ
ਆ ਗਈ ਆ
ਫੋਨ ਕਰ ਲਾ
ਓ ਡੈਡੀ ਅੱਗ ਤੀ ਓਏ।
ਕੰਮ ਸੁਣਾਈ ਆ ਬਈ। ਤੇ ਆ ਬਈ ਚਾਦਰ ਚੋਬਰ ਨੇ ਚਾਦਰ ਟੰਗਦੀ ਜੀ ਪੱਟਿਆ ਵਾਸਤੇ।
ਭੈਣ ਜੀ, ਬੱਕਰੀਆਂ ਕੋ ਲੱਗੀ।
ਚੱਲੀਏ।
ਨਹੀਂ, ਇੱਥੇ ਰਹਿ ਜਾ ਤੂੰ, ਇੱਥੇ ਰਹਿ ਜਾ।
ਨੱਕਾ ਲਾ
ਮੋੜ ਮੋੜ ਜਹਾਜ਼ ਬਣਾ ਇਹਨੂੰ।
ਤੂੰ ਆ ਪਿੱਛੇ ਫੇਰ ਟੋਏ ਡਿੱਗ।
ਮੈਂ ਉਹਦੇ ਚ ਇੱਕ ਲੱਤਾਂ ਟੰਟ ਮੁੱਕਿਆ ਹੋਇਆ ਟੰਟ।
ਕੀ ਮੁੱਕਿਆ ਪਿਆ? ਅੱਛਾ ਪਿਸਟਲ ਨਿਕਾਲ।
ਚੱਲ ਨਿਕਾਲ ਪਿਸਟਲ।
ਓਏ ਖੱਡੇ ਸੁੱਟੇਗਾ ਏ।
ਬੈਕ ਕਰ ਲਾ, ਬੈਕ ਬੈਕ ਕਰ ਲਾ।
ਤੂੰ ਗੇਰ ਤੇ ਸੀਗਾ ਕੀ ਯਾਰ?
ਓਏ ਬੈਕ ਗੇਅਰ ਵਾਲਾ ਮੋਟਰਸਾਈਕਲ ਬਣਵਾਵਾਂਗੇ ਹੁਣ ਜਦੋਂ ਬਣਾਇਆ।
ਆ ਹੈਗਾ ਗਰਾਰੀ ਪੱਟੀ ਲਾ ਲਈ ਮੋਟਰਸਾਈਕਲ।
ਗਰਾਰੀ ਫੁੱਟੀ ਲਵਾ ਕੇ ਨਾ ਦੂਜੇ ਪਾਸੇ ਲਾ ਕੇ ਚੈਨ ਕਵਰ ਪਾ। ਪਹਾੜਾਂ ਦੀ ਸੈਰ ਕਰਕੇ ਆ ਗਏ ਜੀ, ਉਹ ਤੋਂ ਮੈਂ ਕੱਟ ਦੂੰਗਾ। ਤੇ ਸਬਜੀ ਸੁਬਜੀ ਧਰਨੀ ਤੋਰੀ ਦੀ ਜੀ ਤੁਹਾਡੇ
ਨਹੀਂ ਯਾਰ, ਸਬਜ਼ੀਆਂ ਲੱਤ ਜਿੱਡੀ ਤੋਰੀ ਆ, ਦੇਖੋ ਜੀ ਉੱਧਰ।
ਲੱਤ ਤੋਰਾ ਜੀ, ਤੋਰਾ ਲੱਤ ਜਿੱਡਾ ਜੀ ਵੇਖਦਾ ਜੀ।
ਤੋਰਾ ਹੈ, ਤੋਰਾ ਹੈ।
ਕਿਸੇ ਨੇ ਸਬਜੀ ਸੁਬਜੀ ਧਰਨੀ ਹੋਈ ਤਾਂ ਆ ਆਪਣੀ ਆਹ ਇੱਥੇ ਸਾਲੀ ਇੱਕ ਹੀ ਤੋਰੀ ਆ, ਵੱਲ ਤਾਂ ਸੁੱਕ ਗਈ।
ਓਏ ਜੁੜੇ ਕਾਹਦੇ ਨਾਲ ਪਏ ਆ?
ਬੰਦ ਨਾ ਕਰੀਏ ਤਾਂ ਡਾਊਨਲੋਡ
ਡੀਲੈਕਸ ਡੀਲੈਕਸ ਹੋਇਆ ਪਿਆ ਕੰਮ। ਕੀ ਹੋ ਗਿਆ ਜੀ?
ਲਓ ਜੀ, ਗਏ ਚੋਬਰ ਹੁਣੀ ਤਾਂ, ਤੇ ਹੁਣ ਗਾਵਾਂ ਨੂੰ ਪਾਸੇ ਕਰ ਦਈਏ, ਠੀਕ ਆ ਚੋਬਰੋ। ਤੇ ਪੱਠੇ ਪੁੱਠੇ ਖਾ ਲਏ ਗਾਵਾਂ ਨੇ, ਮਿੰਟ ਲਾਈਏ ਦੋ ਵਾਰ ਉਂਗਲ ਆ ਗਈ ਜੀ ਵਿੱਚ ਵਲੌਗ ਦੇ, ਐਡਜਸਟ ਕਰ ਲਈਏ ਜੀ ਥੋੜਾ ਜਿਹਾ ਨਾ। ਫੋਨ ਦੇ ਮਾਈਕ 'ਚ ਪ੍ਰੋਬਲਮ ਆ ਤੇ ਸਾਈਡ ਤੇ ਹੱਥ ਰੱਖਿਆ ਜਾਂਦਾ ਤਾਂ ਕਰਕੇ ਜੀ। ਤੇ ਪੱਠੇ ਪੁੱਠੇ ਖਾ ਲਏ, ਤੈਨੂੰ ਸਾਈਡ ਤੇ ਬੰਨ੍ਹ ਦਈਏ ਧੁੱਪੇ, ਠੀਕ ਹੈ ਜੀ। ਕਹਿੰਦੀ ਬੰਨ੍ਹ ਦੇ, ਚਲੋ ਮੈਂ ਕਿਹਾ ਬੰਨ੍ਹ ਦਿੰਨੇ ਆ ਜੀ। ਤੇ ਕਹੀ ਆਪਣੀ ਸਾਫ਼ ਕਰਨ ਵਾਲੀ ਪਈ ਆ, ਕੋਈ ਚੱਕਰ ਨਹੀਂ, ਕਰ ਦਿੰਦੇ ਆ। ਉਧਰ ਬੱਕਰੀਆਂ ਜੀ ਲੱਗੀਆਂ ਪਈਆਂ ਟਾਹਣੇ ਨੂੰ ਖਾਣ, ਕਹਿੰਦੀ ਭੁੱਖ ਬਾਹਲੀ ਆ। ਮੈਂ ਕੋਈ ਨਹੀਂ, ਖਾ ਲਾ ਖਾ ਲਾ। ਤੇ ਆਪਣੇ ਟਿੱਡੋ ਵੀ ਠੀਕ ਠਾਕ ਆ, ਓਕੇ ਦੀ ਰਿਪੋਰਟ ਆ। ਫੋਨ ਦੀ ਬੈਟਰੀ 20% ਰਹਿ ਗਈ, ਠੀਕ ਆ ਜੀ। ਚਾਰਜ ਚੂਰਜ ਲਾ ਲਈਏ, ਗਾਵਾਂ ਗੂਵਾਂ ਪਾਸੇ ਬੰਨ੍ਹ ਲਈਏ, ਸ਼ਾਇਦ ਤੱਕ ਕਬੂਤਰ ਬਾਹਰ ਕੱਢ ਲਈਏ, ਧੁੱਪ ਨਿਕਲਦੀ ਆਉਂਦੀ ਆ। ਲਓ ਜੀ, ਤੇ ਇੱਧਰ ਆਪਣੇ ਬੋਰਡ ਬਾਰਡ, ਠੀਕ ਆ, ਬਿਜਲੀ ਵਾਲੇ ਜੀ, ਅੱਜ ਇਲੈਕਟ੍ਰੋਨਿਕ ਮੈਨ ਬਣਨਾ। ਤੇ ਉਧਰ ਕਰਮਾਂ ਵਾਲੀ ਧੁੱਪ ਵੀ ਨਿਕਲਿਆ ਜੀ ਪੂਰੀ ਕੜਾਕੇਦਾਰ, ਠੀਕ ਆ ਚੋਬਰੋ। ਤੇ ਆਹ ਸੈੱਟ ਕਰ ਦਈਏ, ਡਿੱਗ ਪਿਆ। ਨਾਲ ਚਾਰਜਰ ਆ ਫੋਨ ਦਾ, ਫੋਨ ਵੀ ਡਾਊਨ ਆ ਤੇ ਫੋਨ ਵੀ ਚਾਰਜ ਲਾਵਾਂਗੇ। ਨਾਲੇ ਅੱਜ ਇੱਥੇ ਸਾਫ਼ ਸਫਾਈ ਵੀ ਕਰਨੀ ਹੈ, ਠੀਕ ਆ ਜੀ, ਉਹ ਵੀ ਕਰ ਦਾਂਗੇ। ਪਰ ਇੱਥੇ ਕਰਾ ਰੱਖ ਦਈਏ ਬੋਰਡ ਤੇ ਆਹ ਰੱਖ ਦਈਏ ਦੂਜਾ ਬੋਰਡ। ਇਹ ਖਰਾਬ ਆ ਜੀ, ਇਹ ਪਰਮਾਨੈਂਟ ਲਾਉਣਾ, ਕਿਉਂਕਿ ਆਹ ਜਿਹੜਾ ਬੋਰਡ ਆ ਨਾ ਅੰਦਰ ਆਪਣੇ ਲੱਗਿਆ ਪਿਆ, ਮੈਂ ਵਿਖਾ ਦਿੰਦਾ। ਇਹ ਆਹ ਵਾਲਾ ਬੋਰਡ, ਇਹਦੇ 'ਚ ਯਾਰ ਚਾਰਜਰ ਨਹੀਂ ਲੱਗਦਾ, ਪੜਾਕੇ ਜਿਹੇ ਪੈ ਜਾਂਦੇ, ਇੱਕ ਦੋ ਵਾਰੀ ਪੈ ਗਏ, ਮੈਂ ਚਾਰਜਰ ਨਾ ਫੋਨ ਨਾ ਸਾੜ ਲਈਏ ਤਾਂ ਕਰਕੇ। ਤੇ ਫਿਰ ਮੈਂ ਉਹ ਚਲੋ ਬੋਰਡ ਹੀ ਸਹੀ ਕਰ ਲੈਂਦੇ ਹਾਂ ਆਪਾਂ, ਤਾਰ ਨਵੀਂ ਲਾ ਕੇ, ਠੀਕ ਆ ਚੋਬਰੋ। ਫਿਰ ਦੋ ਸ਼ੂ ਹੋ ਜਾਣਗੇ ਇਹਦੇ ਚਲਾ ਕੇ, ਤੇ ਇੱਕ ਤੇ LCD ਲਾ ਲਿਆ ਕਰਾਂਗੇ, ਗਾਣੇ ਚਲਾ ਲਿਆ ਕਰਾਂਗੇ, ਇੱਕ ਤੇ ਉਹ ਫੋਨ ਚਾਰਜ ਲਾ ਲਿਆ ਕਰਾਂਗੇ ਜੀ। ਲਓ ਜੀ, ਬੋਰਡ ਆਪਣੇ ਤੋਂ ਸਹੀ ਨਹੀਂ ਹੋਇਆ ਯਾਰ, ਉਹ ਚੱਲਿਆ ਹੀ ਨਹੀਂ, ਮੈਂ ਤਾਂ ਚੈੱਕ ਕਰ ਲਿਆ। ਤੇ ਬਾਕੀ ਧੁੱਪ ਨਿਕਲਿਆ ਹੀ ਆ, ਦੋ ਬੱਚੇ ਹੈਗੇ ਜਿਹੜੇ ਆਪਾਂ ਬਾਹਰ ਛੱਡ ਦਿੰਨੇ ਆ। ਆਹ ਵੱਡਾ ਤਾਲਾ ਇੱਧਰ ਹੀ ਲਾਤਾ ਮੈਂ ਕਾਹਲੀ ਕਾਹਲੀ ਚ ਉੱਧਰ ਚੋਬਰਾਂ ਨਾਲ ਜਾਣ ਵਾਸਤੇ। ਚਲੋ ਕੋਈ ਨਾ, ਤੇ ਇਹਨਾਂ ਨੂੰ ਡਾਈਏ ਕੱਢ ਕੇ ਯਾਰ। ਬਾਕੀ ਯਾਰ ਇਹ ਕਬੂਤਰ ਇਹਨਾਂ ਵਾਸਤੇ ਆਲ੍ਹਣਾ ਬਣਾ ਕੇ ਦੇਈਏ, ਇੱਥੇ ਆਂਡਾ ਲਾਉਣਗੇ ਇਹ, ਇੱਥੇ ਬਹਿੰਦੇ ਆਣ ਕੇ। ਤੇ ਮੈਂ ਬੱਚੇ ਜੇ ਦੋ ਬਾਹਰ ਕੱਢਦਾ, ਉਹ ਰਿਹਾ ਇੱਕ ਤਾਂ, ਤੇ ਦੂਜਾ ਕਿੱਥੇ ਆ? ਦੂਜਾ ਉਹ ਰਿਹਾ, ਦੋ ਉਹ ਰਹੇ ਜੀ, ਤਿੰਨ ਬੱਚੇ ਆਪਣੇ ਪਾਸ ਕੱਢ ਦਈਏ। ਲੈ ਲੈ ਤੂੰ ਬਹਿ ਜਾ ਉੱਤੇ ਜਾ ਕੇ, ਠੀਕ ਹੈ ਜੀ, ਓਕੇ ਰਿਪੋਰਟ ਆ ਬਾਕੀ। ਲਓ ਜੀ, ਬੱਚੇ ਕੱਢਤੇ ਬਾਹਰ, ਇੱਕ ਤਾਂ ਉਹ ਰਿਹਾ ਜੀ, ਠੀਕ ਹੈ ਚੋਬਰੋ, ਤੇ ਦੋ ਆ ਬੈਠੇ ਆ ਰਹੇ। ਤੇ ਉਹ ਯਾਰ ਕੱਢਦੇ ਸਾਰੇ ਪਾਸੇ ਬਹਿ ਗਿਆ, ਦੋਨੇ ਛਤਰੀ ਤੇ ਬਹਿ ਗਏ ਜੀ, ਠੀਕ ਹੈ ਜੀ। ਤੇ ਬਾਕੀ ਜੀ ਹੁਣ ਆਹ ਆਪਾਂ ਘਰ ਦੀ ਸਫਾਈ ਕਰ ਦਈਏ। ਆਹ ਦੇਖੋ ਯਾਰ, ਮਿੱਟੀ ਮਿੱਟੀ ਹੋਈ ਪਈ ਆ ਅੰਦਰ, ਆਹ ਦੇਖੋ, ਜੇ ਕੋਈ ਆ ਜਾਂਦਾ ਤਾਂ ਭੈੜਾ ਲੱਗਦਾ। ਨਾਲੇ ਆਪਣੇ ਉਹ ਬੂਟ ਬਾਹਰ ਸੁੱਕਣੇ ਪਾ ਦਈਏ, ਘਰੇ ਪਾਉਣ ਵਾਲੇ ਆ। ਤੇ ਉਧਰੋਂ ਕੁਰਸੀ ਸਾਫ਼ ਕਰ ਦਈਏ ਤੇ ਫੋਨ ਦੀ ਬੈਟਰੀ ਲੋ ਆ, ਫੋਨ ਵੀ ਚਾਰਜ ਲਾ ਦਈਏ। ਛਤਰੀਆਂ ਹੋਪ ਸੋਪ ਹੋਪ ਯਾਰ ਕੀ ਉਮੀਦ ਆ ਵੀ ਕੱਲ੍ਹ ਨੂੰ ਕੱਪੜਾ ਲਾਵਾਂਗੇ, ਠੀਕ ਆ ਜੀ। ਤੇ ਬਾਕੀ ਜੀ ਉਹ ਤਾਰ ਵੀ ਸਹੀ ਕਰਨੀ ਆ, ਅੱਜ ਇਲੈਕਟ੍ਰੋਨਿਕ ਮੈਨ ਬਣਨਾ। ਤੇ ਬੋਰਡ ਆਪਣੇ ਤੋਂ ਜੀ ਅੱਜ ਸਹੀ ਨਹੀਂ ਹੋਇਆ। ਬਾਕੀ ਓਕੇ ਦੀ ਰਿਪੋਰਟ ਹੈ ਜੀ। ਤੇ ਮੈਂ ਫੋਨ ਚਾਰਜ ਲਾ ਲਾਂ, ਨਾਲੇ ਹੌਲੀ ਹੌਲੀ ਸਫਾਈ ਕਰ ਲਾਂ ਜੀ ਘਰ ਦੀ। ਤੇ ਇੱਧਰ ਇਹਨਾਂ ਦੇ ਕੰਮ ਦੇਖ ਲਓ, ਕਿੱਥੇ ਜੋੜਾ ਲਾਉਂਦੇ ਆ, ਕਿੱਥੇ ਆਂਡੇ ਧਰਨ ਦੀ ਸਕੀਮ ਕਰਦੇ ਆ। ਇਹਨਾਂ ਨੂੰ ਇੱਧਰ ਕੱਢਣ ਵਾਲਾ ਜੀ, ਥੱਲੇ ਫਸ ਗਏ ਨਾ ਜਿੱਦਣ, ਉਹ ਘੜੀਸ ਘੜੀਸ ਕੇ ਤਾਂ ਤੂੰ ਅੱਗੇ ਆਉਣਾ ਹੈ। ਦੱਸ ਇੱਥੇ ਇੱਟਾਂ ਲਾ ਗਏ ਜੀ, ਇਹ ਗਲਤ ਥਾਂ ਤੇ ਜੋੜਾ ਲਾਈ ਜਾਂਦੇ ਜੀ ਪਿੰਜਰੇ ਦੇ ਥੱਲੇ। ਆ ਦੇਖੋ ਜੀ, ਇੱਥੇ ਆਂਡੇ ਧਰਨ ਦੀ ਸਕੀਮ ਹੈ ਇਹਨਾਂ ਦੇ ਪਿੰਜਰੇ ਦੇ ਹੇਠਾਂ। ਇਹ ਗਲਤ ਕੰਮ ਆ ਜੀ। ਆਹ ਨੇ ਫਿਰ ਮੈਂ ਵੀ ਮੱਥਾ ਮਾਰਿਆ, ਜੇ ਤੁਸੀਂ ਇੱਥੇ ਆਂਡੇ ਨਹੀਂ ਲਾਉਣੇ ਤਾਂ। ਤੇ ਉਹ ਉਧਰ ਆਂਡੇ ਲਾਉਣ ਦੀ ਸਕੀਮ ਬਣਾਈ ਜਾਂਦੀ ਆ ਤੇ ਉਹ ਇੱਕ ਉਧਰ ਬਣਾਈ ਜਾਂਦਾ। ਫਿਰ ਅਸੀਂ ਇੱਥੇ ਐਵੇਂ ਮੱਥਾ ਮਾਰਿਆ, ਉੱਥੇ ਇੱਕ ਜੋੜੀ ਨੇ ਆਂਡੇ ਲਾਏ ਆ। ਗਲਤ ਗੱਲ ਲਾਈ ਇਹਨਾਂ ਦੀ ਤਾਂ। ਬਾਕੀ ਓਕੇ ਦੀ ਰਿਪੋਰਟ ਆ ਜੀ। ਤੇ ਇੱਧਰ ਹੀ ਜਿਹੜੇ ਬਾਹਰ ਬੱਚੇ ਕੱਢੇ ਸੀ ਉਹ ਉੱਡ ਗਏ, ਠੀਕ ਹੈ ਜੀ। ਛਤਰੀ ਤੇ ਬਿਠਾਏ ਸੀ, ਨਵਾਂ ਬੱਚਾ ਗਿਆ ਉੱਡ। ਇੱਧਰ ਗਾਣੇ ਚੱਲੀ ਜਾਂਦੇ, ਕੋਈ ਚੱਕਰ ਨਹੀਂ, ਸਫਾਈ ਸਫੂਈ ਕਰੀ ਜਾਂਦੇ ਜੀ। ਬੋਕਰ ਆਪਣੀ ਉਹ ਪਈ ਵਿਹੜੇ ਦੇ ਵਿੱਚ ਹੀ। ਬਈ ਉਹੀ ਕੰਮ ਹੋ ਗਿਆ ਜੀ ਜਿਹਦਾ ਆਪਾਂ ਨੂੰ ਡਰ ਸੀ ਯਾਰ। ਜਿਹੜੇ ਦੋ ਬੱਚੇ ਆਪਾਂ ਬਾਹਰ ਨਹੀਂ ਕੱਢੇ ਛਤਰੀ ਤੇ, ਤੀਜਾ ਉਹ ਬੇਰੀ ਤੇ ਬਹਿ ਗਿਆ ਸ਼ਾਹ ਖਾਇਆ। ਤੇ ਆਉਣਾ ਯਾਰ ਜਿਹੜੇ ਦੋ ਬੱਚੇ ਸੀ, ਇੱਕ ਤਾਂ ਕਾਲਾ ਚੀਨਾ ਆ ਤੇ ਇੱਕ ਉਹ ਲਾਲ ਚੀਨਾ ਜਾਂ ਲਾਲ ਰੱਤਾ ਜਾਂ ਚਿੱਟੀਆਂ ਅੱਖਾਂ ਵਾਲਾ, ਠੀਕ ਆ ਬਾਈ। ਤੇ ਉਹ ਯਾਰ ਨਾ ਮਤਲਬ ਬੱਚੇ ਉੱਡ ਗਏ ਯਾਰ ਦੋਨੇ, ਠੀਕ ਹੈ ਯਾਰ। ਇੱਕ ਤਾਂ ਥੱਲੇ ਥੱਲੇ ਫਿਰਦਾ ਸੀਗਾ ਤੇ ਇੱਕ ਵੜ ਗਿਆ ਤਾਂ ਪਤਾ ਨਹੀਂ ਤਾਂ ਵੜ ਗਿਆ ਯਾਰ। ਨਵਾਂ ਬੱਚਾ ਜਿਹੜਾ ਸੀਗਾ ਵੀ ਜਿਹੜਾ ਦੋ ਤਿੰਨ ਵਾਰੀ ਕੱਢਿਆ ਵੀ ਗੇੜੇ 'ਚ ਪਾ ਕੇ ਬਹਿ ਜਾਂਦਾ ਸੀਗਾ, ਇੱਕ ਹਿਸਾਬ ਦਾ ਤਾਂ ਨਵਾਂ ਹੀ ਹੈ ਜਦੋਂ ਪੂਰਾ ਨਹੀਂ ਉੱਡਿਆ ਸੀਗਾ। ਤੇ ਯਾਰ ਹੁਣ ਦੋਨੇ ਬੱਚੇ ਯਾਰ, ਇੱਕ ਰਾ ਮੈਨੂੰ ਮਾੜਾ ਜਿਹਾ ਇੱਕ ਬੱਚਾ ਵਿਖਿਆ ਸੀ ਤਾਂ ਫੁੱਲ ਲੱਗ ਗਿਆ ਯਾਰ। ਹੁਣ 10 ਮਿੰਟ ਹੋ ਗਏ, ਇੱਕ ਵਾਰੀ ਭੁਲੇਖਾ ਜਿਹਾ ਪਿਆ ਤੇ ਉਦੋਂ ਮੁੜ ਕੇ ਯਾਰ ਵੇਖੇ ਨਹੀਂ ਫੁੱਲ, ਪਤਾ ਨਹੀਂ ਤਾਂ ਲੱਗ ਗਏ, ਪਤਾ ਨਹੀਂ ਪਿੰਡ ਟੱਪ ਗਏ, ਆਸੇ ਪਾਸੇ ਤਾਂ ਨਹੀਂ ਬੈਠੇ ਯਾਰ, ਕਿਉਂਕਿ ਅੱਗੇ ਮਤਲਬ ਬੰਦ ਸੀ, ਕਬੂਤਰ ਕੱਢੇ ਨਹੀਂ ਸੀ ਬਾਹਰ। ਤੇ ਕੱਲ੍ਹ ਦੋ ਤਿੰਨ ਦਿਨ ਧੁੱਪ ਲਵਾਈ ਸੀਗੀ। ਪਤਾ ਨਹੀਂ ਇੱਕ ਤਾਂ ਆ ਫਿਰਦਾ ਜੀ, ਇੱਕ ਤਾਂ ਆ ਰਿਹਾ, ਵਿਖਾ ਦੇਣਾ ਜੀ, ਆ ਰਿਹਾ, ਇੱਕ ਮਿੰਟ ਜ਼ੂਮ ਹੋ ਗਿਆ, ਹੋ ਜਾਂਦਾ ਇਹ, ਹੋ ਰਿਹਾ, ਹੋ ਜਾਂਦਾ, ਠੀਕ ਹੈ ਜੀ। ਇਹਦੇ ਨਾਲ ਦਾ ਪਤਾ ਨਹੀਂ ਚਿੱਟੀਆਂ ਅੱਖਾਂ ਵਾਲਾ ਬੱਚਾ ਜਿਹਾ ਕਿੱਥੇ ਆ ਯਾਰ, ਜਿਹੜਾ ਪਹਿਲਾਂ ਵਿਖਾਇਆ ਸੀ ਤੁਹਾਨੂੰ ਮੈਂ, ਜਿਹੜਾ ਕਹਿੰਦਾ ਸੀ ਮੇਰਾ ਫੇਵਰਟ ਆ ਯਾਰ, ਚਿੱਟੀਆਂ ਅੱਖਾਂ ਵਾਲਾ ਚੌਣ ਸਿਰਾ ਜਿਹਾ, ਪਤਾ ਨਹੀਂ ਕਿੱਧਰ ਗਿਆ ਯਾਰ। ਆ ਇਹਦੇ ਨਾਲ ਦੋਨੇ ਉੱਡੇ ਸੀ ਛਤਰੀ ਤੋਂ ਯਾਰ, ਪਤਾ ਨਹੀਂ ਕਿੱਥੇ ਗਿਆ। ਇੱਕ ਮਿੰਟ ਮੈਂ ਪਿੰਡ ਜਾ ਕੇ ਵੇਖ ਕੇ ਆਵਾਂ ਯਾਰ, ਪਿੰਡ ਨਾ ਟੱਪ ਗਿਆ ਹੋਵੇ, ਕਿਉਂਕਿ ਉਹ ਪਹਿਲਾਂ ਵਾਰੀ ਢਾਣੀ 'ਚ ਉੱਡਿਆ, ਪਹਿਲੀ ਵਾਰੀ ਅੱਜ ਉੱਡਿਆ, ਠੀਕ ਆ ਯਾਰ। ਕੀ ਪਤਾ ਵੀ ਅੱਗੇ ਗੇੜੇ ਗੂੜੇ ਜਿਹੇ ਪਾ ਕੇ ਬਹਿ ਜਾਂਦਾ ਸੀ, ਅੱਜ ਉੱਡਿਆ ਢਾਣੀ, ਪਤਾ ਨਹੀਂ ਟੱਪ ਗਿਆ, ਪਤਾ ਨਹੀਂ ਕਿੱਧਰ ਗਿਆ। ਹਲਾ ਪਤਾ ਲੱਗੇ ਤਾਂ ਹੀ ਆ, ਨੀਤ ਨੂੰ ਸੱਦਦੇ ਆ, ਫਿਰ ਪਿੰਡ ਜਾ ਕੇ ਵੇਖ ਕੇ ਆਉਣੇ ਆ ਜੀ। ਤੇ ਇੱਕ ਕਬੂਤਰ ਛਤਰੀ ਤੇ ਬੰਨ੍ਹ ਕੇ ਨੀਤ ਆਇਆ ਖੜਾ, ਉਹ ਖੜਾ ਜੀ, ਤੇ ਫਿਰ ਪਿੰਡ ਚੱਲੇ ਆ ਅਸੀਂ। ਤੇ ਯਾਰ ਬੱਚਾ ਆਣ ਕੇ ਬਹਿ ਗਿਆ ਛਤਰੀ ਤੇ, ਤੇ ਮੈਂ ਪਿੰਡ ਗਿਆ ਹੀ ਨਹੀਂ ਸੀ। ਉਹ ਨੀਤ ਨੂੰ ਥੋੜ੍ਹੀ ਜਿਹੀ ਕਾਹਲ ਸੀ ਤੇ ਉਹ ਕਹਿੰਦਾ ਵੀ ਬਾਅਦ ਚੋਂ ਵੇਖ ਆਵਾਂਗੇ ਇੱਕ ਵਾਰ ਜਾ ਕੇ ਆਪਾਂ, ਤੇ ਕਹਿੰਦਾ ਮੈਂ ਚਾਹ ਫੜਾ ਆਵਾਂ ਖੇਤ। ਤੇ ਉਹਨਾਂ ਚੱਕਰ ਫਿਰ ਮੈਂ ਵੀ ਘਰੇ ਬਹਿ ਕੇ ਯਾਰ ਚਾਹ ਪੀਣ ਲੱਗ ਗਿਆ। ਤੇ ਉਹਨੇ ਨੂੰ ਯਾਰ ਘੰਟੇ ਅੱਧੇ ਘੰਟੇ ਬਾਅਦ ਤਾਂ ਬੱਚਾ ਆਣ ਕੇ ਛਤਰੀ ਤੇ ਵੀ ਬਹਿ ਗਿਆ ਸੀਗਾ। ਚੱਲ ਵਧੀਆ ਹੋਇਆ ਯਾਰ ਪੁੱਠਾ ਆ ਗਿਆ, ਪਰ ਮੇਰੇ ਖਿਆਲ 'ਚ 100% ਇਹ ਕਿਤੇ ਪਾਸੇ ਨਹੀਂ ਬੈਠਾ, ਇਹ ਉੱਚਾ ਲੱਗ ਗਿਆ ਸੀ, ਕਿਉਂਕਿ ਜਿਹੜਾ ਦੂਜਾ ਬੱਚਾ ਸੀ ਨਾ ਬਈ ਯਾਰ, ਉਹ ਵੀ ਇਹਦੇ ਨਾਲ ਉੱਤੇ ਉੱਤੇ ਗੇੜੇ ਪਾਉਂਦਾ ਸੀ। ਤੇ ਉਹ ਫਿਰ ਜਦੋਂ ਤੁਹਾਨੂੰ ਪਤਾ ਵੀ ਉਹਦਾ ਹਰਕਤ ਹਾਲੀ ਵਾਲੇ ਆ, ਨਾਲ ਦੀ ਨਾਲ ਥੱਲੇ ਆ ਗਿਆ, ਉਹ ਥੋੜ੍ਹਾ ਹੀ ਉੱਡਿਆ ਤੇ ਇਹ ਵੀ ਫਿਰ ਘੰਟੇ ਅੱਧੇ ਪੌਣੇ ਘੰਟੇ ਬਾਅਦ ਥੱਲੇ ਆ ਗਿਆ, ਇਹਦੇ ਬਰਾਬਰ ਉੱਡਿਆ ਸੀ। ਮੈਂ ਵਿਖਾ ਦਿੰਦਾ ਕਿਹੜਾ, ਇਹਦੇ ਬਰਾਬਰ ਉਹ ਉੱਡਿਆ ਸੀਗਾ, ਉਹ ਕਾਲਾ ਚੀਨਾ ਜਿਹਾ, ਤੇ ਉਹ ਰਿਹਾ ਜੀ, ਉਹ ਬੈਠਾ ਜਿਹੜਾ ਛਤਰੀ ਤੇ ਇੱਧਰਲੀ ਸਾਈਡ। ਆਹ ਬੱਚਾ ਸੀ ਜਿਹੜਾ ਤਾਂ ਲੱਗ ਗਿਆ ਸੀ। ਇਹ ਪਹਿਲਾਂ ਨਹੀਂ ਉੱਡਿਆ ਸੀ, ਅੱਜ ਹੀ ਉੱਡਿਆ ਸੀ। ਪਹਿਲਾਂ ਨਹੀਂ ਉੱਡਿਆ ਸੀ ਬਾਈ, ਅੱਜ ਹੀ ਉੱਡਿਆ, ਕਿਉਂਕਿ ਪਹਿਲਾਂ ਤਾਂ ਗੇੜੇ ਜਿਹੇ ਪਾ ਕੇ ਛਤਰੀ ਤੇ ਬਹਿ ਜਾਂਦਾ ਸੀ, ਗੇੜੇ ਜਿਹੇ ਪਾ ਕੇ ਛਤਰੀ ਤੇ। ਮੈਨੂੰ ਪਤਾ ਸੀ ਯਾਰ ਜਦੋਂ ਇਹਦਾ ਸਰੀਰ ਖੁੱਲ੍ਹ ਗਿਆ ਇਹਨੇ ਉਦੋਂ ਹੀ ਉੱਡਣਾ। ਤੇ ਕੋਈ ਨਹੀਂ, ਅੱਜ ਉੱਡ ਗਿਆ ਤੇ ਇੱਕ ਦੋ ਵਾਰੀ ਹੋਰ ਉਡਾਈ ਕਰਾ ਕੇ ਵੇਖ ਲਾਂਗੇ ਕੀ ਬਣਦਾ ਕੀ ਨਹੀਂ। ਤੇ ਊਂ ਇਹ ਉੱਡ ਕੇ ਆਇਆ, ਅੱਧਾ ਪੌਣਾ ਘੰਟਾ ਉੱਡਿਆ ਇਹ ਪਹਿਲੀ ਉਡਾਈ, ਠੀਕ ਹੈ ਜੀ। ਤੇ ਬਾਕੀ ਓਕੇ ਦੀਆਂ ਰਿਪੋਰਟਾਂ, ਹੁਣ ਮੈਨੂੰ ਟੈਨਸ਼ਨ ਫਰੀ ਹੋ ਗਿਆ ਜੀ ਮੈਂ ਜੀ। ਤੇ ਬੱਚਾ ਆਣ ਕੇ ਬਹਿ ਗਿਆ ਜੀ, ਬਹੁਤ ਬਹੁਤ ਖੁਸ਼ੀ ਹੋਈ ਹੈ। ਤੇ ਹੁਣ ਵੱਢ ਲਈਏ ਜੀ ਪੱਠੇ ਆਪਣੇ ਛੋਟੇ ਛੋਟੇ ਜਿਹੜੇ ਹੈਗੇ ਆ, ਤੇ ਪੱਠੇ ਵੱਢ ਕੇ ਜੀ ਮੁੜ ਕੇ ਨਹਾ ਧੋ ਕੇ ਫਿਰ ਕਬੂਤਰਾਂ ਨੂੰ ਦਾਣੇ ਦੂਣੇ ਪਾ ਦਈਏ ਜੀ। ਚਾਹ ਪੀ ਪੂ ਲਈ ਮੈਂ ਤੇ ਦਾਤਰੀ ਆਪਣੀ ਆਹ ਪਈ, ਤੇ ਹੁਣ ਪੱਠੇ ਵਾਲੀ ਸੇਵਾ ਨਿਭਾ ਦਈਏ 10 ਮਿੰਟ ਲਾ ਕੇ ਆਪਾਂ। ਪੱਠੇ ਵੱਡੇ ਵੱਡੇ ਆ ਇੱਥੋਂ ਤਾਂ, ਉਧਰ ਬਾਹਲੇ ਛੋਟੇ ਸੀ। ਤੇ 10-15 ਮਿੰਟਾਂ ਤੇ ਵੱਢ ਕੇ ਚਾਰ ਥੱਬੀਆਂ ਵੱਢਣੀਆਂ ਆਪਾਂ, ਵੱਢ ਕੇ ਕੁਤਰ ਕੇ ਮਿਲਦੇ ਆ। ਕਬੂਤਰ ਬੈਠੇ ਆ ਛਤਰੀ ਤੇ, ਹੁਣ ਇਹਨਾਂ ਨੂੰ ਲਾਹ ਦਈਏ ਜੀ। ਪੱਠੇ ਪੁੱਠੇ ਵੱਢ ਕੇ ਵਿਹਲੇ ਹੋ ਚੁੱਕੇ ਆ, ਕੁਤਰ ਵੀ ਦਿੱਤੇ ਫਿਲਹਾਲ ਮੈਂ। ਤੇ ਹੁਣ ਇਹਨਾਂ ਨੂੰ ਛਤਰੀ ਤੋਂ ਲਾਹ ਕੇ ਤੇ ਖੁੱਡੇ 'ਚ ਤਾੜ ਦਈਏ ਜੀ, ਤੇ ਫਿਰ ਦਾਣੇ ਪਾਣੀ ਪਾ ਦਈਏ ਇਹਨਾਂ ਦਾ। ਹਾਂਜੀ ਬਾਈ, ਤੇ ਪਾਣੀ ਗਰਮ ਲਿਆਂਦਾ ਜੀ, ਤੇ ਆ ਪਿੰਜਰੇ ਚ ਲਾਉਣ ਵਾਸਤੇ ਇੱਕ ਪ੍ਰੋਜੈਕਟ ਲਿਆਂਦਾ ਪਾਣੀ ਵਾਸਤੇ, ਠੀਕ ਹੈ ਜੀ। ਇਹ ਵੀ ਲਾਉਣੇ ਆਪਾਂ ਪਿੰਜਰੇ 'ਚ। ਤੇ ਸਾਰਿਆਂ ਤੋਂ ਪਹਿਲਾਂ ਗੇਟ ਖੋਲ੍ਹ ਲਿਆ ਜੀ ਖੁੱਡੇ ਦਾ, ਤਾਂ ਖੋਲ੍ਹ ਲਿਆ ਮੈਂ। ਤੇ ਚੋਬਰ ਨਹਾ ਧੋ ਕੇ ਆਇਆ ਜੀ, ਕੋਟ ਆਪਾਂ ਉਹੀ ਪਾ ਲੈਂਦੇ ਆ ਰੋਜ਼ਾਨਾ, ਕਿਤੇ ਐ ਨਾ ਸਮਝੋ ਵੀ ਨਹਾਉਂਦਾ ਨਹੀਂ ਰੋਜ਼ਾਨਾ, ਨਹਾਈਦਾ ਤਾਂ ਰੋਜ਼ਾਨਾ ਹੀ ਆ, ਪਰ ਕੋਟ ਉਹੀ ਪਾ ਲਈਦਾ। ਪਰ ਹੁਣ ਬਲਬ ਜਗਾਈਏ ਜੀ ਪਹਿਲਾਂ, ਤੇ ਫਿਰ ਗੱਲਾਂ ਬਾਤਾਂ ਮਾਰਦੇ ਆ ਤੁਹਾਡੇ ਨਾਲ ਜੀ। ਪਹਿਲਾਂ ਕਰੰਟ ਨਾ ਲੱਗ ਜੇ, ਸਾਡੇ ਹੱਥ ਵੀ ਗਿੱਲੇ ਆ। ਲੱਗ ਜਾ ਤਾਰ, ਤਾਰ ਵਾਲਾ ਯਾਰ ਬੋਰਡ ਉਹੋ ਜਿਹਾ ਹੋਇਆ ਪਿਆ ਇੱਕ ਤਾਂ, ਬੋਰਡ ਸਹੀ ਕਰੀਏ ਕਿਸੇ ਨੇ ਮਗਰੋਂ ਲਾਈਟ ਕੱਟ ਕੇ ਨਾ ਪੂਰੀ ਘਰ ਦੀ। ਉਹ ਜੀ ਬੜੀ ਮੁਸ਼ਕਲ ਨਾਲ ਲਾਈਟ ਜਗਾਈ ਆ, ਪਰ ਜਗ ਗਈ ਕਬੂਤਰਾਂ ਵਾਲੇ ਖੁੱਡੇ ਦੀ ਜੀ। ਤੇ ਹੁਣ ਆਹ ਪੀਪੀ ਜਿਹੀ ਚੱਕ ਕੇ ਤੇ ਪਾਣੀ ਨਾਲ ਧੋ ਲਈਏ ਬਾਹਰ, ਗਰਮ ਪਾਣੀ ਪਾ ਦਈਏ ਜੀ, ਫਿਰ ਦਾਣੇ ਪਾ ਦਾਂਗੇ। ਉਹ ਜੀ ਤੇ ਹੁਣ ਪਾਣੀ ਪਾ ਦਈਏ ਜੀ, ਮੈਂ ਸਾਫ਼ ਕਰ ਲਈ ਸੀ ਪੀਪੀ ਜਿਹੀ ਤਾਂ। ਤੇ ਲਾਈਟ ਜੀ ਕਦੇ ਹਿੱਲਦੀ ਹੈ ਸਾਲੀ, ਕਦੇ ਖੁੱਡੇ ਵਾਲਾ ਬਲਬ ਜੀ ਤਾਰ ਹਿੱਲ ਜਾਂਦੀ, ਕਈ ਵਾਰੀ ਲੱਗ ਜਾਂਦੀ ਆ। ਚਲੋ ਕੋਈ ਨਾ, ਪਾਣੀ ਪਾਤਾ ਜੀ। ਆਇਓ ਆਇਓ ਚੋਬਰੋ, ਪਾਣੀ ਪੀ ਲਓ। ਫਿਰ ਹਿੱਲ ਗਈ ਯਾਰ, ਬਲਬ ਜਿਹਾ ਹਿੱਲ ਗਿਆ ਫਿਰ ਆਪਣੇ ਆਪ ਯਾਰ, ਜਦੋਂ ਉੱਡਦੇ ਨਾ ਉਦੋਂ ਤਾਰ ਹਿੱਲ ਜਾਂਦੀ ਵਿੱਚੋਂ। ਤੇ ਉਧਰਲੇ ਪਾਸੇ ਸ਼ੁਕਰ ਆ ਬੋਰਡ ਕੰਨੀ ਕਬੂਤਰ ਜਾਂਦੇ ਨਹੀਂ, ਇੰਨੇ ਤਾਂ ਸਿਆਣੇ ਆ। ਲਓ ਲਓ ਚੋਬਰੋ, ਪਾਣੀ ਪੀ ਲਓ ਜੀ। ਆਇਓ ਆਇਓ, ਭੱਜੋ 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 ਭੱਜਿਓ ਭੱਜਿਓ ਭੱਜਿਓ। ਪਾਣੀ ਦਿੱਤਾ ਜੀ ਪਾ, ਤੇ ਆ ਜਿਹੜਾ ਰਹਿ ਗਿਆ ਉਹ ਦੂਜੇ 'ਚ ਪਾਵਾਂਗੇ ਪੀਪੇ ਜਿਹੇ 'ਚ, ਠੀਕ ਹੈ ਚੋਬਰੋ। ਪਾਣੀ ਰੱਖ ਦਈਏ ਬਾਹਰ ਕੇਰਾਂ, ਕਿਉਂਕਿ ਕਬੂਤਰਾਂ ਦੇ ਫੰਗ ਫੁੰਗ ਪੈ ਜਾਣਗੇ, ਇਹਦੇ 'ਚ ਪਾਵਾਂਗੇ ਜੀ। ਇਹ ਮੈਂ ਘਰੋਂ ਧੋ ਕੇ ਲਿਆਂਦਾ ਸੀ। ਤੇ ਬਲਬ ਜਗਾ ਦਈਏ ਜੀ ਦੁਬਾਰਾ, ਇਹ ਫਿਰ ਹਿੱਲ ਜਾਂਦੀ ਤਾਰ ਜੀ, ਪਤਾ ਨਹੀਂ ਕੀ ਚੱਕਰ ਹੈ। ਲਓ ਜੀ, ਲਓ ਜੀ, ਲਓ ਜੀ, ਲਓ ਜੀ, ਲਓ ਜੀ, ਲਓ ਉਸਤਾਦ ਜੀ, ਉੱਠ ਚੱਕ ਜੀ, ਇੱਕ ਮਿੰਟ ਜੀ, ਫਿਰ ਹਿੱਲ ਗਈ ਫਿਰ। ਲੈ ਲੈ ਤੈਨੂੰ ਯਾਰ ਲੱਗ ਜਾ ਸਿਆਪਾ ਖਾਨਾ, ਹੁਣ ਨਾ ਹਿੱਲੇ ਪਰਮਾਤਮਾ।